ਬਾਬਾ ਜੀ, ਤੁਸੀਂ ਵੱਡੇ ਅਫਸਰ ਸੀਗੇ, ਤੁਸੀਂ ਨੇਵੀ ਦੇ ਵਿੱਚ ਸੀਗੇ, ਫਿਰ ਵੀ ਇੱਕ ਆਮ ਇਨਸਾਨ ਦੀ ਮਾਨਸਿਕਤਾ ਵੱਲੋਂ ਜੇ ਆਪਾਂ ਸੋਚੀਏ ਤਾਂ ਤੁਹਾਨੂੰ ਲੋੜ ਕੀ ਪੈ ਗਈ ਸੀ ਇੱਥੇ ਆਉਣ ਦੀ, ਇਹ ਲੋਕ ਸੋਚਦੇ ਨੇ।
ਹਾਂਜੀ।
ਹਾਲਾਂਕਿ ਸਾਰਿਆਂ ਨੂੰ ਪਤਾ, ਸ਼ਰਧਾਲੂਆਂ ਨੂੰ ਸਾਰਿਆਂ ਨੂੰ ਪਤਾ ਦੁਨੀਆ ਭਰ ਦੇ ਵਿੱਚ ਵੀ ਤੁਸੀਂ ਅੱਜ ਕਿਹੜੇ ਸਥਾਨ ਤੇ ਪਹੁੰਚੇ ਹੋ, ਬੜੀ ਕਿਰਪਾ ਪਰਮਾਤਮਾ ਦੀ। ਪਰ ਇਸ ਚੀਜ਼ ਦਾ ਥੋੜ੍ਹਾ ਜਿਹਾ ਅੰਕਲਨ ਕਰਕੇ ਆਪਣੇ ਮੂੰਹ ਤੋਂ ਆਪਣੀ ਜ਼ੁਬਾਨੀ ਦੱਸੋ।
ਇਹੀ ਗੱਲ ਜਿਹੜਾ ਤੁਸੀਂ ਪੁੱਛਦੇ ਆ, ਢੱਡੀਆਂ ਵਾਲੇ ਮਹਾਂਪੁਰਸ਼ ਆਏ ਸੀ ਉਰੇ ਤੇ ਮੱਥਾ ਟੇਕਣ ਗਏ ਆਪਾਂ, ਕਹਿੰਦੇ ਭਾਈ ਰਣਜੀਤ ਸਿੰਘ ਨਾਲ ਲੈ ਲਓ, ਤੇ ਚਲੇ ਗਏ।
ਜੀ। ਅੱਛਾ ਜੀ। ਜੀ।
ਉੱਥੇ ਜੇ ਲੜੀ 'ਚ ਅਖੰਡ ਪਾਠ, ਉੱਥੇ ਗੁਰਬਾਣੀ ਚੱਲਦੀ ਸੀ, ਤੇ ਬਾਬਾ ਜੀ ਨੇ ਪੁੱਛਿਆ ਉਹਨਾਂ ਨੂੰ ਵੀ ਭਾਈ ਮੈਨੂੰ ਕਹਿੰਦੇ ਰਣਜੀਤ ਸਿੰਘ ਨੂੰ ਪੁੱਛ ਵੀ ਇਹ ਕੀ ਮੀਨਿੰਗ ਸੀਗਾ ਜਿਹੜੀ ਸ਼ਬਦ ਚੱਲ ਰਹੇ ਸੀ।
ਜੀ। ਜੀ ਜੀ ਜੀ। ਜੀ ਜੀ। ਜੀ ਜੀ।
ਉਹਨਾਂ ਨੇ ਥੋੜ੍ਹੀ ਗੱਲ ਟਾਲ ਮਟੋਲ ਕਰਤੀ ਤੇ ਕਹਿੰਦੇ ਗਿਆਨੀ ਜੀ ਤੁਸੀਂ ਦੱਸ ਦਿਓ।
ਅੱਛਾ ਜੀ। ਹੂੰ।
ਬਾਬਾ ਜੀ ਨੇ ਪੁੱਛਿਆ ਦੇ ਚੱਲ ਭਾਈ ਫਿਰ ਬਾਅਦ ਚ ਦੱਸ ਦੀ।
ਹੂੰ।
ਜਾਣੀ ਇਹ ਗੱਲ। ਫਿਰ ਉਹਨਾਂ ਨੇ ਗੱਲ ਟਾਲ ਕੇ ਮੈਨੂੰ ਕਹਿੰਦੇ ਵੀ ਤੁਹਾਡੇ ਕਿੰਨੇ ਬੱਚੇ ਹੈ?
ਹੂੰ।
ਫਿਰ ਮੈਂ ਉਹਨਾਂ ਨੂੰ ਕੁਐਸਚਨ ਕੀਤਾ, ਮੈਂ ਕਿਹਾ ਬਾਬਾ ਜੀ ਵੀ ਬੱਚੇ ਹੋਣੇ ਜ਼ਰੂਰੀ ਹੈ ਕਿ ਬ੍ਰਹਮ ਗਿਆਨੀ ਦੀ ਸੇਵਾ ਕਰਨੀ ਜ਼ਰੂਰੀ ਹੈ?
ਕਿਆ ਬਾਤ ਹੈ ਜੀ।
ਤੇ ਉਹ ਕਹਿੰਦੇ ਵੀ ਬ੍ਰਹਮ ਗਿਆਨੀ ਸੇਵਾ। ਤੇ ਮੈਂ ਕਿਹਾ ਫਿਰ ਸਾਨੂੰ ਬੱਚਿਆਂ ਦੀ ਕੋਈ ਚਾਰਸਾ ਨਹੀਂ ਤੇ ਬ੍ਰਹਮ ਗਿਆਨੀ ਸੇਵਾ ਕਰਨੀ।
ਜੀ। ਜੀ ਜੀ। ਹੂੰ।
ਉਹ ਤਾਂ ਸਭ ਕੁਛ ਲਿਖਿਆ ਹੁੰਦਾ ਪਹਿਲਾਂ ਹੀ, ਬੰਦਾ ਕੋ ਕਹਿੰਦਾ ਆਹ ਬਣ ਗਿਆ, ਬਣ ਗਿਆ, ਆਹ ਕਰ ਗਿਆ, ਕੁਛ ਨਹੀਂ ਹੁੰਦਾ।
ਹੂੰ।
ਇਹ ਸਤਿਗੁਰਾਂ ਨੇ ਜਿਸ ਦਿਨ ਬੱਚਾ ਜਨਮ ਲੈਂਦਾ ਹੈ ਉਹ ਤੋਂ ਪਹਿਲਾਂ ਲਿਖ ਕੇ ਫਿਰ ਜਨਮ ਲੈਂਦਾ ਹੈ।
ਹੂੰ। ਹੂੰ।
ਜੀ।
ਇਹ ਸਾਡੇ ਕਰਮਾਂ 'ਚ ਇਹ ਲਿਖਿਆ ਸੀ ਇੱਦਾਂ ਹੀ ਸਾਰਾ ਕੁਛ ਵੀ ਆਏਂ ਹੋਣਾ, ਆਏਂ ਹੋਣਾ, ਆਏਂ ਹੋਣਾ।
ਜੀ। ਜੀ।
ਉਹਨਾਂ ਨੇ ਰੱਖ ਲਿਆ। ਹੋਰ ਇੰਨੀ ਕਰੋੜਾਂ ਦੁਨੀਆ ਸੀ, ਸਭ ਨੂੰ ਨੌਕਰੀਆਂ ਦਿੱਤੀਆਂ, ਸਭ ਨੂੰ ਔਲਾਦ ਦਿੱਤੀ।
ਜੀ। ਜੀ।
ਅਸੀਂ ਕਦੇ ਨਾ ਔਲਾਦ ਬਾਰੇ ਪੁੱਛਿਆ, ਨਾ ਨੌਕਰੀ ਬਾਰੇ ਪੁੱਛਿਆ, ਨਾ ਕਿਸੇ ਬਾਰੇ ਪੁੱਛਿਆ।
ਫਿਰ ਮਾਲਕ ਹੀ ਮਿਲ ਗਿਆ ਜੀ ਫਿਰ।
ਹੂੰ।
ਤੇ ਉਹ ਹੈ ਉਹਨਾਂ ਨੇ ਵੀ ਫਿਰ ਸਾਡੇ ਕੁਛ ਲੁਕੋ ਕੇ ਨਹੀਂ ਰੱਖਿਆ।
ਅੱਛਾ।
ਜਦੋਂ ਜਿੱਦਾਂ ਕਈ ਸੰਗਤਾਂ ਪੁੱਛਦੀਆਂ ਨੇ, ਮੈਂ ਆ ਗਿਆ ਸੀਗਾ ਅਠਾਸੀ ਉਣਾਨਵੇਂ 'ਤੇ ਲਾ ਲਓ, ਅਠਾਸੀ ਜਾ ਕੇ ਚਲੇ ਗਏ ਸੀ।
ਹੂੰ। ਜੀ।
ਅਠਾਸੀ ਜਦੋਂ ਆਏ ਕਹਿੰਦੇ ਬਾਬਾ ਹਜ਼ਾਰਾ ਸਿੰਘ, ਮੈਂ ਕਹਿੰਦਾ ਸੀ ਮੈਂ ਸ਼ਿਪ 'ਚੋਂ ਆਇਆ ਸੀ ਵੀ ਕੱਪੜੇ ਬਦਲ ਬਾਬੇ, ਬਾਬਾ ਜੀ ਬਸਤਰ ਨਹੀਂ ਸੀ ਬਦਲਦੇ, ਦੋ ਦੋ ਤਿੰਨ ਤਿੰਨ ਮਹੀਨੇ ਬਸਤਰ ਨਹੀਂ ਸੀ ਬਦਲਦੇ। ਅਤੇ ਮੈਂ ਕਿਹਾ ਵੀ ਹੁਣ ਕੀ ਕਰਿਆ ਜਾਵੇ, ਵੀ ਬਾਬਾ ਜੀ ਬਦਲ ਲਓ। ਲੋਕ ਕਹਿੰਦੇ ਸੀ ਵੀ ਇਹਨੂੰ ਨੇੜੇ ਨੇੜੇ ਲਾਉਂਦੇ ਨੇ ਵੀ ਸ਼ਾਇਦ ਇਹਦੀ ਗੱਲ ਮੰਨ ਲੂੰਗੇ। ਮੈਨੂੰ ਕਹਿੰਦੇ
ਇੱਕ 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 ਅਫਸਰ ਨੂੰ ਹੁੰਦਾ ਵੀ ਹੈ ਹਨਾ, ਖਾਸ ਕਰਕੇ ਜਿਹੜਾ ਫੌਜ 'ਚ ਹੁੰਦਾ।
ਹਾਂ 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 ਹਾਂ
ਫੌਜੀ ਕਈ ਦੇਖੇ ਨੇ ਅਸੀਂ, ਦੋ ਦੋ ਰੁਮਾਲ ਰੱਖਦੇ ਨੇ, ਇੱਕ
ਹੂੰ।
ਅਸੀਂ ਵੀ ਰੱਖਦੇ ਸੀਗੇ, ਸਾਰਾ ਕੁਛ ਸੀ ਸਾਡੇ ਕੋਲ ਇਹੋ ਜਿਹੇ ਕੰਮ।
ਦਿਖਾਵੇ ਵਾਸਤੇ, ਇੱਕ ਹੱਥ ਪੂੰਝਣ ਵਾਸਤੇ। ਹਾਂਜੀ।
ਬਿਲਕੁਲ ਬਿਲਕੁਲ ਜੀ।
ਹੁਣ ਤਾਂ ਹਫ਼ਤਾ ਹਫ਼ਤਾ ਕੱਪੜੇ ਨਹੀਂ ਬਦਲਦੇ, ਚੱਲ ਜਾਂਦਾ ਇੱਕ ਨੇ।
ਜੀ ਜੀ।
ਅਤੇ ਫਿਰ ਉੱਥੇ ਗਏ, ਕਿਹਾ ਕਹਿੰਦੇ ਭਾਈ ਤੈਨੂੰ ਨਿੱਕੇ ਘੁੰਮਣ ਲੈ ਕੇ ਚੱਲਾਂਗੇ ਬਾਬਾ ਹਜ਼ਾਰਾ ਸਿੰਘ।
ਅੱਛਾ ਜੀ।
ਉਹਨਾਂ ਦੇ ਇੱਕ ਧੋਤੀ ਲਾਈ ਵੀ ਹੁੰਦੀ ਹੈ, ਇੱਕ ਜੈਕਟ ਪਾਈ ਹੁੰਦੀ, ਉਰੇ ਖੇਸੀ ਰੱਖੀ ਹੁੰਦੀ ਹੈ, ਮੂੰਹ 'ਤੇ ਪਗੜੀ ਬੰਨੀ, ਉਹਦਾ ਕਦੇ ਨਹੀਂ ਕਹਿੰਦੇ।
ਅੱਛਾ ਜੀ। ਅੱਛਾ ਜੀ।
ਜਿਹੜਾ ਉਹ ਸਾਈਕਲ ਟਾਇਰ ਵੀ, ਸਾਈਕਲ ਦਾ ਟਾਇਰ ਉਹਦੀ ਜੁੱਤੀ ਬਣਾ ਲੈਂਦੇ, ਤੂੰ ਆਇਓ ਕਹੀ ਜਾਂਦਾ ਬਦਲ ਲਓ।
ਸੰਤਾਂ ਮਹਾਂਪੁਰਸ਼ਾਂ ਦੀ ਮੇਰੇ ਖਿਆਲ 'ਚ ਲੀਲਾ ਆਮ ਕਿਸੇ ਦੇ ਸਮਝ ਆਉਂਦੀ ਨਹੀਂ ਜੀ, ਹਨਾ ਜੀ।